ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਜੀ ਸਤਿਗੁਰਾਂ ਜੀ ਦਾ ਜੋਤੀ ਜੋਤ ਸਮਾਉਣ ਦਾ ਅੱਜ ਪੁਰਬ ਹੈ, ਗੁਰਪੁਰਬ ਹੈ। ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਜੀ, ਵਡਮੁੱਲਾ ਜੀਵਨ ਹੈ ਮਹਾਰਾਜ ਜੀ ਦਾ, ਜਿੰਨਾ ਬਿਆਨ ਕਰੀਏ ਓਨਾ ਥੋੜਾ ਹੈ। ਕੋਸ਼ਿਸ਼ ਕਰਾਂਗੇ ਅਖੀਰਲੇ ਸਮੇਂ ਅੰਦਰ ਜੋ ਮਹਾਰਾਜ ਜੀ ਨੇ ਕੌਤਕ ਰਚੇ ਨੇ, ਮਹਾਰਾਜ ਜੀ ਦੀ ਜੋ ਪਾਵਨ ਬਾਣੀ ਜਦੋਂ ਆਪਾਂ ਪੜ੍ਹਦੇ ਹਾਂ, ਸਤਿਗੁਰੂ ਜੀ ਪਾਵਨ ਬਾਣੀ ਅੰਦਰ ਆਪਣੇ ਬਚਨਾਂ ਰਾਹੀਂ ਸਮਝਾਉਂਦੇ ਨੇ, ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਵਾਰੀਐ। ਜੋ ਵੀ ਸੰਸਾਰ ਵਿੱਚ ਆਇਆ ਉਹਨੇ ਜਾਣਾ ਭਾਈ, ਇੱਥੇ ਕੋਈ ਥਿਰ ਰਹਿਣ ਵਾਲਾ ਨਹੀਂ ਜਿਹੜਾ ਆਖੇ ਮੈਂ ਸਦਾ ਚਿਰ ਇਸ ਸੰਸਾਰ ਅੰਦਰ ਰਵਾਂਗਾ। ਚਾਹੇ ਰਾਜਾ ਹੈ, ਚਾਹੇ ਗਰੀਬ ਹੈ, ਚਾਹੇ ਵਜ਼ੀਰ ਅਮੀਰ ਹੈ, ਚਾਹੇ ਰੰਕ ਹੈ, ਦਲਿੱਦਰ ਹੈ, ਕੋਈ ਵੀ ਹੈ, ਜਿਹੜਾ ਮਰਜ਼ੀ ਆਇਆ, ਧਨਵਾਨ ਹੈ, ਨਿਰਧਨ ਹੈ, ਪਰ ਜਾਣਾ ਸਭ ਨੇ ਹੈ। ਰਾਣਾ ਰਾਉ ਨਾ ਕੋ ਰਹੈ, ਰੰਗ ਨਾ ਤੁੰਗ ਫਕੀਰ, ਵਾਰੀ ਆਪੋ ਆਪਣੀ ਕੋਈ ਨਾ ਬੰਧੈ ਧੀਰ। ਜਾਣਾ ਸਭ ਨੇ ਹੈ। ਇਹਨਾਂ ਬਚਨਾਂ ਦੀ ਪਹਿਰਾ ਦਿੰਦੇ ਆ ਜੋ ਮਹਾਰਾਜ ਨੇ ਸਮਝਾਇਆ ਹੈ, ਅੱਜ ਉਹ ਵੇਲਾ ਆਣ ਬਣਿਆ ਹੈ। ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਜੀ, ਸਤਿਗੁਰਾਂ ਜੀ ਦਾ ਪ੍ਰਕਾਸ਼ ਆਪ ਜੀ ਜਾਣਦੇ ਹੋ, ਸੰਨ ਚੌਦਾਂ ਸੌ ਉਣਹੱਤਰ ਈਸਵੀ ਨੂੰ ਰਾਏ ਭੋਏ ਦੀ ਤਲਵੰਡੀ ਨਨਕਾਣਾ ਸਾਹਿਬ ਵਿਖੇ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ, ਮੌਜੂਦਾ ਪਾਕਿਸਤਾਨ ਦੇ ਅੰਦਰ ਹੈ। ਮਹਾਰਾਜ ਜੀ ਨੇ ਤਲਵੰਡੀ ਨੂੰ ਭਾਗ ਲਾਏ ਨੇ। ਇੱਥੇ ਰਾਏ ਬੁਲਾਰ ਵਰਗੇ ਜਿਹੜੇ ਗੁਰੂ ਚਰਨਾਂ ਦੇ ਭੌਰੇ ਬੇਅੰਤ ਸ਼ਰਧਾਲੂ ਜਿਹੜੇ ਮਹਾਰਾਜ ਜੀ ਦੇ ਚਰਨਾਂ ਨਾਲ ਜੁੜੇ। ਗੁਰੂ ਪਾਤਸ਼ਾਹ ਜੀ ਸੁਲਤਾਨਪੁਰ ਸਾਹਿਬ ਆਏ, ਮਹਾਰਾਜ ਨੇ ਸੁਲਤਾਨਪੁਰ ਨੂੰ ਨਿਹਾਲ ਕੀਤਾ ਆ ਕੇ। ਇੱਥੋਂ ਗੁਰੂ ਮਹਾਰਾਜ ਜੀ ਨੇ ਫਿਰ ਜਗਤ ਜਲੰਦੀ ਦਾ ਉਧਾਰ ਕਰਨ ਵਾਸਤੇ ਗੁਰੂ ਪਾਤਸ਼ਾਹ ਜੀ ਦੁਨੀਆ ਦੇ ਹਰੇਕ ਕੋਨੇ ਅੰਦਰ ਪਹੁੰਚੇ ਨੇ। ਮਹਾਰਾਜ ਜੀ ਨੇ ਲੋਕਾਈ ਦਾ ਉਧਾਰ ਕਰਨ ਵਾਸਤੇ ਆਪਣਾ ਜਿਹੜਾ ਜੀਵਨ, ਆਪਣਾ ਜਿਹੜਾ ਪੈਂਡਾ ਤੈਅ ਕੀਤਾ ਹੈ। ਮਹਾਰਾਜ ਜੀ ਨੇ ਬੇਅੰਤ ਨੂੰ ਤਾਰਿਆ, ਕਈਆਂ ਨੂੰ ਤਾਰਿਆ ਜਿਨ੍ਹਾਂ ਦੀ ਗਿਣਤੀ ਨਹੀਂ ਹੈ। ਤਾਂ ਹੀ ਕਵੀ ਰਾਜ ਕਵੀ ਸੰਤੋਖ ਸਿੰਘ ਜੀ ਚੂੜਾਮਣੀ ਲਿਖ ਦਿੰਦੇ ਨੇ, ਤਾਰੇ ਗਿਣੇ ਜਾਤ ਹੈ ਨਾ ਤਾਰੇ ਗਿਣੇ ਜਾਤ ਹੈ, ਕਿ ਆਕਾਸ਼ ਦੇ ਤਾਰਿਆਂ ਦੀ ਗਿਣਤੀ ਕਰ ਲਵਾਂਗੇ, ਪਰ ਜਿੰਨਿਆਂ ਨੂੰ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਤਾਰ ਦਿੱਤਾ ਉਹਨਾਂ ਦੀ ਗਿਣਤੀ ਨਹੀਂ ਹੈ। ਇਹ ਸਤਿਗੁਰੂ ਮਹਾਰਾਜ ਜੀ ਦੀ ਕਿਰਪਾ। ਮਹਾਰਾਜ ਜੀ ਫਿਰ ਕਰਤਾਰਪੁਰ ਸਾਹਿਬ ਦੀ ਪਾਵਨ ਧਰਤੀ ਤੇ ਆਏ, ਜਿੱਥੇ ਸਤਿਗੁਰਾਂ ਜੀ ਨੇ ਆਪਣੀ ਜ਼ਿੰਦਗੀ ਦੇ ਅਖੀਰਲੇ ਅਠਾਰਾਂ ਵਰ੍ਹੇ ਬਤੀਤ ਕੀਤੇ ਹਨ। ਭਾਈ ਅਜਿੱਤਾ ਰੰਧਾਵਾ ਜੀ ਜਿਨ੍ਹਾਂ ਦੇ ਕਹਿਣ ਤੇ ਜਿਨ੍ਹਾਂ ਦੇ ਵਿਸ਼ੇਸ਼ ਯੋਗਦਾਨ ਰਿਹਾ, ਜਿਨ੍ਹਾਂ ਕਰਕੇ ਇਹ ਕਰਤਾਰਪੁਰ ਸਾਹਿਬ ਪਾਵਨ ਨਗਰ ਮਹਾਰਾਜ ਨੇ ਵਸਾਇਆ ਹੈ। ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਇਸ ਨਗਰ ਵਿੱਚ ਆਏ ਨੇ। ਇੱਥੇ ਹੁਣ ਪੱਕੀ ਧਰਮਸ਼ਾਲ ਬਣੀ ਹੈ। ਜੋ ਪਾਵਨ ਉਪਦੇਸ਼ ਮਹਾਰਾਜ ਨੇ ਲੋਕਾਈ ਨੂੰ ਬਖਸ਼ਿਆ ਹੈ, ਅੱਜ ਉਹਦਾ ਮਹਾਰਾਜ ਪਾਤਸ਼ਾਹ ਜੀ ਨੇ ਇੱਕ ਥਾਂ ਬੈਠ ਕੇ ਉਸੇ ਤਰ੍ਹਾਂ ਪ੍ਰੈਕਟੀਕਲ ਵੀ ਕੀਤਾ, ਸਮਝਾਇਆ ਲੋਕਾਈ ਨੂੰ ਕਿ ਜਿਹੜੇ ਦਿਨ ਦੇ ਸਮੇਂ, ਰਾਤ ਦੇ ਸਮੇਂ ਬਾਣੀ ਦੇ ਨਾਲ ਜੁੜਨਾ, ਜਾਪ ਕਰਨਾ ਹੈ। ਬੇਅੰਤ ਸੰਗਤਾਂ ਆਉਂਦੀਆਂ, ਦਰਸ਼ਨ ਦਿਦਾਰੇ ਕਰਦੀਆਂ ਨੇ, ਪਰ ਨਾਲ ਮਹਾਰਾਜ ਜੀ ਆਪਣੇ ਹੱਥੀਂ ਕਿਰਤ ਵੀ ਕਰਦੇ ਪਏ ਨੇ, ਖੇਤੀ ਵੀ ਨਾਲ ਮਹਾਰਾਜ ਜੀ ਕਰਦੇ ਨੇ। ਇਹ ਨਹੀਂ ਆਖਿਆ ਅਸੀਂ ਧਰਮਸ਼ਾਲ ਬਣਾ ਲਈਏ, ਸਾਨੂੰ ਕਿਰਤ ਕਰਨ ਦੀ ਲੋੜ ਨਹੀਂ ਹੈ। ਨਹੀਂ, ਮਹਾਰਾਜ ਨੇ ਆਪਣੇ ਹੱਥੀਂ ਕਿਰਤ ਕੀਤੀ ਹੈ। ਸੰਗਤਾਂ ਆਉਂਦੀਆਂ ਭਾਵਨਾ ਦੇ ਨਾਲ, ਉਹ ਵੀ ਮਹਾਰਾਜ ਜੀ ਦੀ ਸੇਵਾ ਵਿੱਚ ਲੱਗ ਜਾਂਦੀਆਂ ਨੇ। ਸਮਾਂ ਆਪਣੀ ਚਾਲ ਚੱਲਦਾ ਰਿਹਾ। ਇੱਥੇ ਭਾਈ ਲਹਿਣਾ ਜੀ ਵੀ ਆਏ ਨੇ, ਜਿਨ੍ਹਾਂ ਗੁਰੂ ਬਾਬੇ ਦੀ ਸੇਵਾ ਕੀਤੀ ਹੈ। ਸੱਤ ਵਰੇ ਉਹਨਾਂ ਸੇਵਾ ਵਿੱਚ ਲੰਘਾਏ। ਅਖੀਰ ਮਹਾਰਾਜ ਜੀ ਦੀ ਪਾਵਨ ਗੁਰਗੱਦੀ ਦੇ ਵਾਰਸ ਬਣੇ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਕੋਲ ਇਲਾਹੀ ਜੋਤ ਅੱਜ ਧੰਨ ਗੁਰੂ ਅੰਗਦ ਮਹਾਰਾਜ ਪਾਤਸ਼ਾਹ ਜੀ ਕੋਲ ਗਈ ਹੈ। ਹੋਰਿਓ ਗੰਗ ਵਹਾਈ ਹੈ ਦੁਨਿਆਈ ਅੱਖ ਕੇ ਕਿਉਨ। ਅੱਜ ਹਰ ਕੋਈ ਹੈਰਾਨ ਹੋਇਆ ਕਿ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਉਲਟੀ ਗੰਗਾ ਵਹਾ ਦਿੱਤੀ ਹੈ। ਕਾਹਦੇ ਵਾਸਤੇ? ਅੱਜ ਤੱਕ ਇਹ ਤੇ ਸੁਣਿਆ ਸੀ, ਸੱਤਰ ਵਰੇ ਬਤੀਤ ਹੋ ਗਏ ਕਿ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਿਸੇ ਵੀ ਦੁਨਿਆਵੀ ਬਾਦਸ਼ਾਹ ਹੋਵੇ, ਸਮੇਂ ਦਾ ਕੋਈ ਫਕੀਰ ਹੋਵੇ, ਔਲੀਆ ਹੋਵੇ, ਪੈਗੰਬਰ ਹੋਵੇ, ਮਹਾਰਾਜ ਜੀ ਕਿਸੇ ਅੱਗੇ ਝੁਕੇ ਨਹੀਂ। ਸਾਰਿਆਂ ਨੇ ਗੁਰੂ ਮਹਾਰਾਜ ਜੀ ਨਾਲ ਵਿਚਾਰ ਕੀਤੀ, ਗੋਸ਼ਟ ਕੀਤੀ ਹੈ। ਅਖੀਰ ਨੂੰ ਸਮਝ ਪੈ ਗਈ। ਉਹਨਾਂ ਗੱਲ ਕਹਿ ਦਿੱਤੀ, ਧੰਨ ਨਾਨਕ ਤੇਰੀ ਵੱਡੀ ਕਮਾਈ, ਪਰ ਅੱਜ ਉਲਟੀ ਗੰਗਾ ਤਾਂ ਵਗੇ, ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਆਪਣੇ ਚੇਲੇ ਦੇ ਅੱਗੇ ਝੁਕ ਗਏ। ਅਜਿਹਾ ਕਦੀ ਨਹੀਂ ਹੋਇਆ ਸੰਸਾਰ ਅੰਦਰ। ਇਹ ਪਹਿਲੀ ਵਾਰ ਹੈ ਜਦੋਂ ਗੁਰੂ ਆਪਣੇ ਚੇਲੇ ਅੱਗੇ ਝੁਕ ਜਾਏ। ਆਪੇ ਗੁਰੂ ਚੇਲਾ ਹੈ ਆਪੇ। ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਇਹਦੀ ਪਿਰਤ ਪਾਈ, ਅੱਜ ਆਰੰਭਤਾ ਹੋਈ ਹੈ। ਜੋ ਆਪਾਂ ਦਿਹਾੜਾ ਪਿੱਛੇ ਮਨਾ ਕੇ ਆਏ ਹਾਂ ਧੰਨ ਗੁਰੂ ਅੰਗਦ ਮਹਾਰਾਜ ਪਾਤਸ਼ਾਹ ਜੀ ਦਾ ਪਾਵਨ ਗੁਰਿਆਈ ਗੁਰਪੁਰਬ। ਸਤਿਗੁਰ ਮਹਾਰਾਜ ਨੇ ਗੁਰਗੱਦੀ ਬਖਸ਼ਿਸ਼ ਕੀਤੀ, ਨਾਲ ਬਚਨ ਕਹਿ ਦਿੱਤੇ ਕਿ ਆਪ ਜੀ ਹੁਣ ਖਡੂਰ ਸਾਹਿਬ ਚਲੇ ਜਾਓ, ਇੱਥੇ ਨਹੀਂ ਰੁਕਣਾ। ਉਹਨਾਂ ਦਾ ਚਿੱਤ ਨਹੀਂ ਕਰਦਾ, ਪਰ ਗੁਰੂ ਬਾਬੇ ਜੀ ਦੇ ਬਚਨ ਨੇ ਮੋੜਿਆ ਨਹੀਂ ਜਾ ਸਕਦਾ। ਗੁਰੂ ਅੰਗਦ ਪਾਤਸ਼ਾਹ ਮਹਾਰਾਜ ਜੀ ਖਡੂਰ ਸਾਹਿਬ ਦੀ ਪਾਵਨ ਧਰਤੀ ਤੇ ਚਲੇ ਗਏ ਨੇ।
ਇੱਥੇ ਮਹਾਰਾਜ ਜੀ ਦੇ ਕੋਲ ਪਾਵਨ ਗੁਰਸਿੱਖ ਰਹਿ ਗਏ, ਜਿਹੜੇ ਸਤਿਗੁਰੂ ਦੀ ਸੇਵਾ ਦੇ ਵਿੱਚ ਹਰ ਵਕਤ ਤਤਪਰ ਨੇ, ਹਾਜ਼ਰ ਨੇ, ਮਹਾਰਾਜ ਦੇ ਬਚਨਾਂ ਦੀ ਸੇਵਾ ਕਮਾ ਰਹੇ ਨੇ। ਬਾਬਾ ਬੁੱਢਾ ਜੀ, ਭਾਈ ਦੁਨੀ ਚੰਦ ਜੀ, ਭਾਈ ਕਮਲਾ, ਭਾਈ ਸਧਾਰਨ, ਭਾਈ ਪੈੜਾ ਮੋਖਾ, ਬੜੇ ਗੁਰਸਿੱਖ ਨੇ ਜਿਨ੍ਹਾਂ ਗੁਰੂ ਨਾਨਕ ਮਹਾਰਾਜ ਪਾਤਸ਼ਾਹ ਜੀ ਦੀ ਸੇਵਾ ਕਮਾਈ ਟਹਿਲ ਕੀਤੀ ਹੈ। ਟਹਿਲੀਏ ਗੁਰਸਿੱਖ ਮਹਾਰਾਜ ਜੀ ਦੇ ਭਾਈ ਭਗੀਰਥ ਜੀ ਵਰਗੇ, ਜਿਹੜੇ ਸਤਿਗੁਰੂ ਜੀ ਦੀ ਹਜ਼ੂਰੀ ਦੇ ਵਿੱਚ ਨੇ ਇਸ ਵਕਤ ਇਸ ਧਰਤੀ ਤੇ। ਹੁਣ ਮਹਾਰਾਜ ਜੀ ਉਹਨਾਂ ਦੇ ਨਾਲ ਇਹ ਜਿਹੜਾ ਸਮਾਂ ਉਹਨਾਂ ਨਾਲ ਬਤੀਤ ਕੀਤਾ ਹੈ। ਸੱਤਰ ਸਾਲ ਦੀ ਉਮਰ ਹੈ ਗੁਰੂ ਨਾਨਕ ਮਹਾਰਾਜ ਪਾਤਸ਼ਾਹ ਜੀ ਦੀ। ਵੇਖੋ, ਜ਼ਿੰਦਗੀ ਦੇ ਪੜਾਅ ਮਹਾਰਾਜ ਨੇ ਦੱਸੇ, ਜਵਾਨੀ ਹੈ, ਬੁਢੇਪਾ ਹੈ, ਔਰ ਪਹਿਲਾ ਪੜਾਅ ਹੈ ਬਚਪਨ। ਬਚਪਨ ਵੀ ਸੁੱਤੇ ਸਿੱਧ ਲੰਘ ਗਿਆ, ਸੋਝੀ ਨਹੀਂ। ਬੱਚਾ ਦੂਜਿਆਂ ਤੇ ਡਿਪੈਂਡ ਹੈ, ਮਾਂ ਬਾਪ ਤੇ ਡਿਪੈਂਡ ਹੈ, ਉਹਨੂੰ ਸੋਝੀ ਨਹੀਂ ਹੈ। ਜਵਾਨੀ ਵਿਸ਼ੇ ਵਿਕਾਰਾਂ ਵਿੱਚ ਚਲੀ ਗਈ ਹੈ। ਬੁਢੇਪਾ ਆਉਂਦਾ ਹੈ, ਉਦੋਂ ਵੀ ਉਹਨੂੰ ਦੂਜਿਆਂ ਤੇ ਨਿਰਭਰ ਹੋਣਾ ਪੈ ਜਾਂਦਾ ਹੈ। ਪਰ ਇਸ ਸਭ ਨੂੰ ਖਤਮ ਕੌਣ ਕਰਦਾ? ਉਹ ਹੈ ਮੌਤ, ਸਰਮੌਰ ਹੈ। ਜਦੋਂ ਮੌਤ ਆਈ, ਇਹ ਤਿੰਨੇ ਪੜਾਅ ਜਾਂਦੇ ਰਹੇ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਇਸ ਸੱਚਾਈ ਨੂੰ ਬਿਆਨ ਕੀਤਾ। ਮਹਾਰਾਜ ਜੀ ਦੇ ਹਜ਼ੂਰੀ ਸਿੱਖ ਭਾਈ ਕਮਲਾ ਜੀ, ਜੋ ਉੱਥੇ ਬਚਨ ਹੋਏ, ਮਹਾਰਾਜ ਨੇ ਆਖਣਾ ਕੀਤਾ ਕਿ ਜਾਓ ਪੁਰਖਾ, ਮਈਆਂ ਨੂੰ ਪੱਠੇ ਪਾ ਦਿਓ, ਮੱਝਾਂ ਵਾਸਤੇ ਚਾਰਾ ਲੈ ਆਓ, ਪੱਠੇ ਲੈ ਆਓ। ਕਹਿਣ ਲੱਗੇ ਭਾਈ ਕਮਲਾ ਜੀ ਗਏ ਲੈਣ। ਦੋ ਸਿੱਖ ਨੇ ਜੀ, ਭਾਈ ਕਮਲਾ ਔਰ ਭਾਈ ਕਮਲੀਆ। ਭਾਈ ਕਮਲੀਆ ਜਿਨ੍ਹਾਂ ਨੂੰ ਭਾਈ ਅਲਮਸਤ ਜੀ ਕਹਿ ਕੇ ਯਾਦ ਕਰਦੇ ਆ, ਇਹ ਛੇਵੇਂ ਪਾਤਸ਼ਾਹ ਵੇਲੇ ਗੁਰਸਿੱਖ ਹੋਏ ਨੇ। ਇਹ ਭਾਈ ਕਮਲਾ ਜੀ ਨੇ ਗੁਰੂ ਨਾਨਕ ਮਹਾਰਾਜ ਜੀ ਦੇ ਵੇਲੇ। ਤੇ ਭਾਈ ਕਮਲਾ ਜੀ ਗਏ। ਹੁਣ ਆਪ ਜੀ ਜਾਣਦੇ ਹੋ, ਪੱਠੇ ਲੈਣ ਗਏ, ਵੱਢਣੇ ਨੇ, ਪੰਡ ਬਣਾਉਣੀ ਹੈ, ਸਮਾਂ ਲੱਗਦਾ ਹੈ। ਪਰ ਇਹ ਜਾ ਕੇ ਉਸੇ ਵੇਲੇ ਵਾਪਸ ਆ ਗਏ ਪੱਠੇ ਲੈ ਕੇ। ਤੇ ਮਹਾਰਾਜ ਨੇ ਵੇਖਣਾ ਕੀਤਾ, ਤਾੜਨਾ ਕੀਤੀ, ਪੁਰਖਾ ਕਿਤੇ ਪੱਠੇ ਚੋਰੀ ਤੇ ਨਹੀਂ ਲੈ ਆਇਆ, ਕਿਸੇ ਹੋਰ ਨੇ ਵੱਢੇ ਹੋਣ ਤੂੰ ਚੱਕ ਕੇ ਲੈ ਆਏ। ਜੇ ਪੱਠੇ ਚੋਰੀ ਦੇ ਨੇ, ਜੇ ਚਾਰਾ ਚੋਰੀ ਦਾ ਹੈ, ਖਬਰਦਾਰ ਇਹ ਮੱਝਾਂ ਨੂੰ ਪਾਉਣਾ ਨਹੀਂ, ਇਹ ਮੱਝਾਂ ਨੂੰ, ਡੰਗਰਾਂ ਨੂੰ ਇਹ ਪੱਠੇ ਨਹੀਂ ਪਾਉਣੇ। ਹੁਣ ਮਹਾਰਾਜ ਨੇ ਵੇਖੋ ਅਖੀਰ ਦੀ ਉਮਰ, ਸੱਤਰ ਸਾਲ ਦੀ ਉਮਰ, ਤੇ ਗੁਰੂ ਬਾਬਾ ਜੀ ਉਪਦੇਸ਼ ਕੀ ਕਰਦੇ ਨੇ? ਸਾਖੀ ਛੋਟੀ ਜਿਹੀ ਹੈ, ਪਰ ਇਹ 'ਚ ਸਮਝੋ ਕਿ ਬੇਈਮਾਨੀ ਦਾ ਲਿਆਂਦਾ ਹੋਇਆ ਧਨ ਪਦਾਰਥ ਸਤਿਗੁਰੂ ਕਹਿਣ ਲੱਗੇ ਡੰਗਰਾਂ ਦੇ ਖਾਣ ਲਾਇਕ ਨਹੀਂ, ਬੰਦਾ ਕਿਵੇਂ ਖਾ ਲਏਗਾ? ਜੇ ਸਾਡੀ ਕਮਾਈ ਧਰਮ ਦੀ ਨਹੀਂ, ਸਾਡਾ ਹੱਕ ਨਹੀਂ, ਪਾਤਸ਼ਾਹ ਕਹਿਣ ਲੱਗੇ ਉਹ ਤੇ ਅਸੀਂ ਆਪਣੇ ਜਾਨਵਰ ਵੀ ਨਹੀਂ, ਜਾਨਵਰ ਸਾਡੇ ਨਹੀਂ ਖਾ ਸਕਦੇ, ਤੇ ਬੇਈਮਾਨੀ ਦੀ ਕਮਾਈ ਅਸੀਂ ਕਿਵੇਂ ਖਾ ਲਵਾਂਗੇ? ਸਤਿਗੁਰ ਨੇ ਤਾੜਨਾ ਕੀਤੀ ਜੀ, ਕਹਿਣ ਲੱਗੇ ਜਿਹਦੇ ਹੈਗੇ ਮੁੜ ਕੇ ਆਓ। ਭਾਈ ਸਧਾਰਨ ਜੀ ਉਹ ਗੁਰਸਿੱਖ ਨੇ, ਜਦੋਂ ਤੇ ਗੁਰੂ ਅੰਗਦ ਪਾਤਸ਼ਾਹ ਮਹਾਰਾਜ ਜੀ ਸਤਿਗੁਰੂ ਦੀ ਹਜ਼ੂਰੀ ਚ ਰਹੇ, ਮਹਾਰਾਜ ਜੀ ਸੇਵਾ ਟਹਿਲ ਕਰਦੇ, ਮਹਾਰਾਜ ਕੋਲ ਚਾਰ ਚਾਦਰੇ, ਦੋ ਤੇੜ ਬੰਨ੍ਹ ਲੈਣੇ, ਦੋ ਸੇਵਾ ਧੋਣ ਵਾਸਤੇ ਚਲੇ ਜਾਣੇ।
ਇਹ ਸਾਰੀ ਸੇਵਾ ਗੁਰੂ ਅੰਗਦ ਪਾਤਸ਼ਾਹ ਮਹਾਰਾਜ ਜੀ ਨਿਭਾਉਂਦੇ ਰਹੇ ਨੇ ਭਾਈ ਲਹਿਣਾ ਜੀ ਦੇ ਰੂਪ ਵਿੱਚ। ਬਾਬਾ ਗੁਰੂ ਅੰਗਦ ਪਾਤਸ਼ਾਹ ਗੁਰੂ ਅੰਗਦ ਮਹਾਰਾਜ ਜੀ ਖਡੂਰ ਸਾਹਿਬ ਚਲੇ ਗਏ, ਇਹ ਸੇਵਾ ਭਾਈ ਸਧਾਰਨ ਜੀ ਨਿਭਾ ਰਹੇ ਨੇ। ਹੁਣ ਇਹ ਸੇਵਾ ਇਹਨਾਂ ਦੇ ਕੋਲ ਹੈ। ਮਹਾਰਾਜ ਜੀ ਉਹਨਾਂ ਨਾਲ ਵਿਚਾਰ ਕਰਦੇ, ਹੱਸਦੇ ਖੇਡਦੇ। ਹਾਸਾ ਕੋਈ ਸਾਡੇ ਵਾਂਗੂ ਮਜ਼ਾਕ ਨਹੀਂ, ਹਾਸਾ ਠੱਠਾ ਕਰ ਲੈਣਾ ਨਹੀਂ, ਸਹਿਜ ਸੁਭਾਅ ਗੱਲ ਕਹਿ ਦੇਣੀ। ਪਰ ਉਹ ਧੰਨ ਨੇ ਗੁਰੂ ਕੇ ਸਿੱਖ ਜਿਨ੍ਹਾਂ ਗੁਰੂ ਨਾਨਕ ਮਹਾਰਾਜ ਜੀ ਸੰਗਤ ਮਾਣੀ ਹੈ, ਜਿਨ੍ਹਾਂ ਮਹਾਰਾਜ ਜੀ ਦੇ ਨਾਲ ਇਹ ਸੇਵਾ ਕਮਾਈ ਧੰਨਤਾ ਦੇ ਯੋਗ ਨੇ ਪਿਆਰ ਵਾਲੇ। ਗੁਰੂ ਅੰਗਦ ਮਹਾਰਾਜ ਜੀ ਖਡੂਰ ਸਾਹਿਬ ਨੇ, ਭਾਈ ਸਧਾਰਨ ਜੀ ਨੇ ਅੱਜ ਮਹਾਰਾਜ ਨੇ ਬਚਨ ਕਹਿ ਦਿੱਤੇ, ਗੁਰਸਿੱਖੋ ਅੱਜ ਬਾਲਣ ਇਕੱਠਾ ਕਰ ਲਓ, ਜਾਣ ਦਾ ਵੇਲਾ ਆਣ ਢੁੱਕਾ ਹੈ। ਹੁਣ ਸਹਿਜ ਸੁਭਾਅ ਬੋਲ ਕਹੇ ਨੇ, ਪਰ ਕਹੇ ਹੋਏ ਬੋਲ ਉਹਨਾਂ ਗੁਰਸਿੱਖਾਂ ਨੂੰ ਪਤਾ ਹੈ ਜੇ ਗੁਰੂ ਨਾਨਕ ਪਾਤਸ਼ਾਹ ਨੇ ਬੋਲ ਕੇ ਮਜ਼ਾਕ ਨਹੀਂ ਹੈ, ਇਹ ਸੱਚ ਹੈ। ਜੇ ਗੁਰੂ ਬਾਬੇ ਨੇ ਕਦੇ ਕੋਈ ਹਾਸੇ ਮਜ਼ਾਕ 'ਚ ਵੀ ਗੱਲ ਕਹੀ ਹੈ, ਉਹਨਾਂ ਸੱਤ ਬਚਨ ਕਹਿ ਕੇ ਫੁੱਲ ਚੜਾਏ ਜੋ ਗੁਰੂ ਨੇ ਕਿਹਾ ਸੱਚ ਹੈ। ਪਰ ਅੱਜ ਗੁਰੂ ਨੇ ਕਿਹਾ ਭਾਈ ਬਾਲਣ ਇਕੱਠਾ ਕਰੋ। ਅੱਜ ਉਹਨਾਂ ਨੂੰ ਪਤਾ ਗੁਰੂ ਮਹਾਰਾਜ ਸੱਚਮੁੱਚ ਚਲੇ ਜਾਣਗੇ। ਉਹਨਾਂ ਗੁਰਸਿੱਖਾਂ ਦੇ ਨੇਤਰ ਜਲ ਨਾਲ ਭਰ ਆਏ ਜੀ, ਜਿਹੜੇ ਮਹਾਰਾਜ ਦੀ ਸੇਵਾ ਵਿੱਚ ਜੁਟੇ ਹੋਏ ਨੇ। ਸੰਗਤਾਂ ਇਕੱਠੀਆਂ ਹੋਈਆਂ, ਮਾਤ ਸੁਲੱਖਣੀ ਜੀ ਆਏ ਨੇ। ਔਰ ਇਤਿਹਾਸ ਵਿੱਚ ਆਉਂਦਾ ਬਾਬਾ ਸ਼੍ਰੀ ਚੰਦ ਜੀ ਤੇ ਬਾਬਾ ਲਖਮੀ ਦਾਸ ਜੀ, ਤੇ ਇਹਨਾਂ ਨੂੰ ਸੱਦਾ ਭੇਜਿਆ, ਉਹ ਆਏ ਨਹੀਂ। ਦੁਬਾਰਾ ਫਿਰ ਬੁਲਾਇਆ ਗੁਰੂ ਪਾਤਸ਼ਾਹ ਜੀ ਨੇ। ਫਿਰ ਮਾਤ ਸੁਲੱਖਣੀ ਜੀ ਨੇ ਸੁਨੇਹਾ ਭੇਜਿਆ ਵੀ ਤੁਹਾਡੇ ਪਿਤਾ ਜੀ ਬੁਲਾ ਰਹੇ, ਆਓ। ਫਿਰ ਬਾਬਾ ਸ਼੍ਰੀ ਚੰਦ ਜੀ, ਬਾਬਾ ਲਖਮੀ ਦਾਸ ਜੀ ਆਏ। ਗੁਰੂ ਨਾਨਕ ਮਹਾਰਾਜ ਜੀ ਨੇ ਬਚਨ ਕਿ ਅਸੀਂ ਜਾਣਦੇ ਹਾਂ ਤੁਹਾਡੀ ਨਾਰਾਜ਼ਗੀ ਨੂੰ, ਮਨ 'ਚ ਚਾਹੁੰਦਾ ਕਿ ਗੁਰਿਆਈ ਸਾਨੂੰ ਮਿਲੇ, ਪੁੱਤਰ ਆਪਣਾ ਹੱਕ ਸਮਝਦੇ ਨੇ, ਪਰ ਚੇਤੇ ਰੱਖਿਓ ਗੁਰਿਆਈ ਕਿਸੇ ਦੀ ਮੁਥਾਜ ਨਹੀਂ ਹੈ। ਅਸੀਂ ਬਾਣੀ ਵਿੱਚ ਪੜ੍ਹਦੇ ਹਾਂ, ਪੁੱਤਰੀ ਕੌਲ ਨਾ ਪਾਲਿਓ ਕਰ ਪੀਰੋਂ ਕੰਨ ਮਰੱਟੀ ਹੈ, ਕਿ ਉਹਨਾਂ ਗੁਰੂ ਮਹਾਰਾਜ ਦੇ ਬਚਨਾਂ ਨੂੰ ਪੂਰਨ ਤੌਰ ਤੇ ਨਹੀਂ ਮੰਨਿਆ। ਇੱਕ ਵੱਖਰਾ ਵਿਸ਼ਾ ਹੈ। ਗੁਰੂ ਪਾਤਸ਼ਾਹ ਕਹਿਣ ਲੱਗੇ, ਪਰ ਇਹ ਇਲਾਹੀ ਦੋਤ, ਇਲਾਹੀ ਜਿਹੜੀ ਇਹ ਦਾਤ ਹੈ, ਜੋਤ ਹੈ, ਗੁਰੂ ਨਾਨਕ ਮਹਾਰਾਜ ਜੀ ਕਹਿਣ ਲੱਗੇ ਜੋ ਅਕਾਲ ਪੁਰਖ ਦੀ ਬਖਸ਼ਿਸ਼ ਹੈ, ਇਹ ਧੁਰੋਂ ਦਰਗਾਹ ਤੋਂ ਬਖਸ਼ਿਸ਼ ਹੋਈ ਹੈ ਭਾਈ, ਇਸੇ ਅਸੀਂ ਆਪਣਾ ਹੱਕ, ਆਪਣਾ ਅਧਿਕਾਰ ਜਿਹੜਾ ਨਹੀਂ ਦਿਖਾ ਸਕਦੇ। ਪਰ ਇਹ ਨਾ ਕਹੋ ਤੁਹਾਡਾ ਸਤਿਕਾਰ ਨਹੀਂ ਹੋਏਗਾ। ਵੈਸੇ ਮਾਫ ਕਰਨਾ, ਕਈ ਵਾਰ ਨਾ ਜੋ ਆਪਾਂ ਪੜ੍ਹਦੇ ਹਾਂ ਕਿ ਜਿਹੜੇ ਸੰਤ ਫਕੀਰ ਹੁੰਦੇ ਨੇ, ਇਹਨਾਂ ਦੇ ਡੇਰਿਆਂ ਤੇ ਰਹਿਣ ਵਾਲੇ ਕੂਕਰ ਨੇ, ਬਿੱਲੇ ਜਿਹੜੇ, ਉਹ ਵੀ ਧੰਨਤਾ ਦੇ ਯੋਗ ਹੁੰਦੇ ਨੇ ਕਿ ਇਹਨਾਂ ਦੇ ਹੱਥੋਂ ਰੋਟੀ ਪੈ ਰਹੀ ਹੈ ਫਕੀਰਾਂ ਦੇ ਹੱਥੋਂ। ਭਾਈ ਨੰਦ ਲਾਲ ਜੀ ਆਖਦੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ, ਮੇਰੇ ਨਾਲ ਤੇ ਕੂਕਰ ਚੰਗਾ ਹੈ ਸਤਿਗੁਰੂ ਜਿਹਨੂੰ ਤੇਰੇ ਹੱਥੋਂ ਬੁਰਕੀਆਂ ਪੈ ਰਹੀਆਂ ਨੇ। ਗੁਰੂ ਨਾਨਕ ਮਹਾਰਾਜ ਜੀ ਪਾਤਸ਼ਾਹ ਜੀ ਨੇ ਬਾਬਾ ਸ਼੍ਰੀ ਚੰਦ ਜੀ ਨੂੰ ਸਮਝਾਉਣਾ ਕੀਤਾ, ਤੁਸੀਂ ਮੇਰੇ ਪੁੱਤਰ ਹੋ, ਇਹ ਸੰਗਤ ਤੁਹਾਡਾ ਅਦਬ ਸਤਿਕਾਰ ਕਰੇਗੀ, ਹੁੰਦਾ ਵੀ ਹੈ, ਸਤਿਕਾਰਯੋਗ ਨੇ, ਗੁਰੂ ਪੁੱਤਰ ਨੇ। ਔਰ ਇਹ ਵੀ ਸਮਝਾਉਣਾ ਕੀਤਾ ਕਿ ਤੇ ਅਸੀਂ ਗੁਰੂ ਪੁੱਤਰ ਤੇ ਬਣੀਏ, ਸਾਡਾ ਹਿਰਦਾ ਗੁਰੂ ਨੇ ਸਾਨੂੰ ਆਪਣੇ ਪੁੱਤਰ ਬਣਾਇਆ ਹੈ, ਕਿਤੇ ਅਸੀਂ ਸੱਚੀ ਗੁਰੂ ਦੇ ਪੁੱਤਰ ਬਣੀਏ ਤੇ ਸਾਡਾ ਮਾਣ ਸਤਿਕਾਰ ਹੈ, ਪਰ ਸਾਨੂੰ ਪੁੱਤਰ ਬਣਨ ਦੀ ਜਾਚ ਆ ਜਾਏ, ਸਾਨੂੰ ਬੱਚਾ ਬਣਨ ਦੀ ਜਾਚ ਆ ਜਾਏ, ਸਾਡਾ ਪ੍ਰੇਮ ਗੁਰੂ ਚਰਨਾਂ ਦੇ ਨਾਲ ਬੱਝ ਜਾਏ। ਗੁਰੂ ਨਾਨਕ ਮਹਾਰਾਜ ਨੇ ਟਿਕਾਣਾ ਦੱਸਿਆ ਜੋ ਅੱਜ ਆਪਾਂ ਅਸਥਾਨ ਸ਼੍ਰੀ ਕਰਤਾਰਪੁਰ ਸਾਹਿਬ ਵਿਖੇ ਵੇਖਦੇ ਹਾਂ। ਕੱਚੀ ਧਰਮਸ਼ਾਲ ਹੈ। ਮਹਾਰਾਜ ਨੇ ਪਹਿਲਾਂ ਕਹਿਣਾ ਕੀਤਾ, ਇਹਨੂੰ ਲਿਪ ਦਿਓ, ਲਿੰਬ ਦਿਓ, ਪੋਚਾ ਕਰ ਦਿਓ, ਸਫਾਈ ਕਰੋ। ਪਰੋਲਾ ਫੇਰਿਆ, ਪੋਚਾ ਫੇਰਿਆ, ਧਰਮਸ਼ਾਲ ਦੀ ਸਫਾਈ ਹੋਈ ਹੈ। ਬਾਹਰ ਬਾਲਣ ਇਕੱਠਾ ਕੀਤਾ ਜਿੱਥੇ ਮਹਾਰਾਜ ਪਾਤਸ਼ਾਹ ਜੀ ਦੇ ਸਰੀਰ ਦੀ ਸੰਭਾਲ ਹੋਣੀ ਹੈ। ਅਕਸਰ ਕਈ ਵਾਰੀ ਕਹਿ ਦਿੱਤਾ ਜਾਂਦਾ ਘਰ ਵਿੱਚ ਬਾਲਣ। ਮਹਾਰਾਜ ਨੇ ਸਾਰੇ ਵਹਿਮ ਤੋੜੇ, ਬਾਲਣ ਇਕੱਠਾ ਕਰਕੇ ਪਹਿਲਾਂ ਰੱਖਿਆ ਘਰ ਅੰਦਰ। ਸਤਿਗੁਰ ਮਹਾਰਾਜ ਪਾਤਸ਼ਾਹ ਜੀ ਨੇ ਸਮਾਂ ਆਣ ਢੁੱਕਾ ਹੈ। ਅੱਜ ਦਾ ਜਿਹੜਾ ਦਿਹਾੜਾ ਮਨਾ ਰਿਹਾ ਅੰਮ੍ਰਿਤ ਵੇਲੇ ਦਾ ਸਮਾਂ ਹੈ, ਜਦੋਂ ਗੁਰੂ ਨਾਨਕ ਮਹਾਰਾਜ ਪਾਤਸ਼ਾਹ ਜੀ ਨੇ ਸਰੀਰ ਨੂੰ ਤਿਆਗਿਆ। ਤਿਆਗਣ ਤੋਂ ਪਹਿਲਾਂ ਮਹਾਰਾਜ ਜੀ ਨੇ ਦੀਵਾਨ ਲਾਇਆ ਜੀ। ਗੁਰੂ ਘਰ ਦੇ ਰਬਾਬੀ ਸਿੰਘ ਕੀਰਤਨੀਏ ਆਏ ਨੇ, ਸ਼ਬਦ ਪੜ੍ਹੇ ਜਾ ਰਹੇ ਨੇ, ਅਲਾਹਣੀਆਂ ਬਾਣੀ ਦਾ ਜਾਪ ਹੋਇਆ ਪਹਿਲਾਂ। ਧੰਨ ਸ਼ਰਮ ਦਾ ਸੱਚਾ ਪਾਤਸ਼ਾਹ ਜਿਨ ਜਗ ਧੰਦੜਾ ਲਾਇਆ, ਮੋਹਲਤ ਪੁੰਨੀ ਪਾਈ ਭਰੀ ਜਾਨੀਅੜਾ ਘੱਤ ਚਲਾਇਆ। ਇਹਦੇ ਨਾਲ ਹੀ ਤੁਖਾਰੀ ਰਾਗ ਅੰਦਰ ਬਾਰਾਂ ਮਾਹ ਬਾਣੀ ਗੁਰੂ ਨਾਨਕ ਮਹਾਰਾਜ ਜੀ ਦੀ ਉਚਾਰਨ ਕੀਤੀ ਹੋਈ ਹੈ। ਤੂੰ ਸੁਣ ਕਿਰਤ ਕਰਮਾ ਪੁਰਬ ਕਮਾਇਆ, ਸਿਰ ਸਿਰ ਦੇਹ ਸਿਰ ਸਿਰ ਸੁਖ ਸਹਮਾ ਦੇਹ ਸੋ ਤੂੰ ਭਲਾ। ਜਦੋਂ ਇਸ ਪਾਵਨ ਬਾਣੀ ਦਾ ਜਾਪ ਹੋਇਆ, ਪ੍ਰਿੰਸੀਪਲ ਸਤਬੀਰ ਸਿੰਘ ਜੀ ਲਿਖਦੇ ਕਿ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਿੰਨਾ ਚਿਰ ਭਲਾ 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 ਹੀ ਕਹੀ ਗਏ। ਆਪਾਂ ਕਈ ਵਾਰੀ ਸ਼ਬਦ ਪੜ੍ਹਦੇ ਹਾਂ ਵਿਆਹ ਸ਼ਾਦੀਆਂ ਤੇ, ਰਾਗੀ ਸਿੰਘਾਂ ਨੂੰ ਕਹੀਦਾ ਜੀ ਗਗਨ ਮੈਂ ਥਾਲ, ਆਰਤੀ ਵਾਲਾ ਸ਼ਬਦ ਪੜ੍ਹਦੇ ਹੋ, ਆਰਤੀ ਪੜ੍ਹਦੇ ਹੋ। ਗੁਰੂ ਨਾਨਕ ਮਹਾਰਾਜ ਜੀ ਸੰਸਾਰ ਚੋਂ ਜਾ ਰਹੇ ਨੇ, ਮਹਾਰਾਜ ਨੇ ਕਿਹਾ ਆਰਤੀ ਵਾਲਾ ਸ਼ਬਦ ਪੜ੍ਹੋ ਚਲਾਣੇ ਵੇਲੇ, ਕਿਉਂਕਿ ਸਤਿਗੁਰ ਮਹਾਰਾਜ ਨੇ ਮੌਤ ਨੂੰ ਅਟਲ ਸਚਾਈ ਮੰਨਿਆ। ਆਪਾਂ ਸੋਹਿਲਾ ਸਾਹਿਬ ਪਾਵਨ ਬਾਣੀ ਪੜ੍ਹਦੇ ਹਾਂ, ਮਹਾਰਾਜ ਨੇ ਆਖਿਆ ਸੋਹਿਲਾ ਸਾਹਿਬ ਬਾਣੀ ਦਾ ਜਾਪ ਕਰੋ। ਹੁਣ ਉਹ ਉਦਾਹਰਨ ਵੇਖੋ ਕਿਹੜੀ ਲਈ ਜਾ ਰਹੀ ਹੈ। ਘਰ ਘਰ ਇਹੋ ਪਹੁੰਚਾ ਸੱਦੜੇ ਨਿਤ ਪਵਨ, ਸੱਦਣ ਹਾਰਾ ਸਿਮਰਿਆ ਨਾਨਕ ਸੇ ਦੇ ਆਵਨ।
ਉਹ ਉਦਾਹਰਨ ਵਿਆਹ ਦੀ ਹੈ। ਬੱਚੀ ਦਾ ਵਿਆਹ ਹੈ, ਘਰ ਵਿੱਚ ਸੱਦੇ ਪਹੁੰਚੇ ਪਏ ਨੇ, ਵਿਆਹ ਵਿੱਚ ਆਉਣਾ ਹੈ। ਬੱਚੀ ਨੂੰ ਇਸ ਗੱਲ ਦਾ ਦੁੱਖ ਹੈ, ਮੈਂ ਪੇਕੇ ਘਰ ਨੂੰ ਛੱਡ ਕੇ ਜਾਣਾ ਹੈ, ਪਰ ਖੁਸ਼ੀ ਇਸ ਗੱਲ ਦੀ ਹੈ, ਮੇਰਾ ਆਪਣਾ ਘਰ, ਮੇਰੇ ਪਤੀ ਦਾ ਘਰ ਹੈ, ਭਰਤੀ ਨਾਲ ਮਿਲਾਪ ਹੈ। ਮਹਾਰਾਜ ਨੇ ਵਿਆਹ ਦੀ ਉਦਾਹਰਨ ਲੈ ਕੇ ਮੌਤ ਨੂੰ ਸਮਝਾਉਣਾ ਕੀਤਾ, ਇਹ ਪੇਕਾ ਘਰ ਹੈ, ਇੱਥੋਂ ਜਾਣਾ ਦੁੱਖ ਹੈ, ਪਰ ਅੱਗੇ ਅਟਲ ਸਚਾਈ, ਅਟਲ ਸੁੱਖ ਆਨੰਦ ਹੈ, ਜਦੋਂ ਪਰਮਾਤਮਾ ਨਾਲ ਮਿਲਾਪ ਹੋ ਜਾਏਗਾ। ਸਤਿਗੁਰ ਮਹਾਰਾਜ ਨੇ ਜਿਹੜੇ ਦੁਨੀਆ ਦੇ ਅਟਲ ਦੁੱਖ ਮੰਨੇ ਗਏ, ਉਹਨਾਂ ਨੂੰ ਸੁੱਖ ਵਿੱਚ, ਸੋਹਲੇ ਵਿੱਚ, ਸਿਫਤ ਦੀ ਗੀਤ ਵਿੱਚ ਮਹਾਰਾਜ ਨੇ ਬਿਆਨ ਕੀਤਾ। ਸੋਹਿਲਾ ਸਾਹਿਬ ਬਾਣੀ ਦਾ ਜਾਪ ਹੋਇਆ। ਸਮਾਂ ਆਇਆ, ਗੁਰੂ ਨਾਨਕ ਮਹਾਰਾਜ ਪਾਤਸ਼ਾਹ ਜੀ ਆਪਣੇ ਸਰੀਰ ਤੇ ਚਾਦਰ ਲੈ ਕੇ ਪੈ ਗਏ ਨੇ ਔਰ ਆਪਣੀ ਸਵਾਸ, ਆਪਣੀ ਜੋਤ ਧੰਨ ਗੁਰੂ ਨਾਨਕ ਮਹਾਰਾਜ ਅਕਾਲ ਦਾ ਰੂਪ ਨੇ, ਅਕਾਲ ਦੇ ਵਿੱਚ ਅਭੇਦ ਹੋ ਗਏ। ਸਰੀਰ ਸੰਭਾਲਿਆ ਗਿਆ। ਬੇਅੰਤ ਗੁਰਸਿੱਖ ਨੇ ਸਾਰੇ ਗੁਰੂ ਮਹਾਰਾਜ ਦੇ ਚਰਨਾਂ ਨਾਲ ਜੁੜੇ ਨੇ। ਸਤਿਗੁਰੂ ਦੇ ਪਿਆਰੇ ਗੁਰਸਿੱਖ ਜਿਹੜੇ ਪਹਿਲਾਂ ਉੱਥੇ ਰਹਿ ਰਹੇ ਨੇ, ਦੁਨਿਆਈ ਨੂੰ ਤਾਰਿਆ ਮਹਾਰਾਜ ਪਾਤਸ਼ਾਹ ਜੀ ਨੇ। ਸੰਗਤਾਂ ਤਲਵੰਡੀ ਸਾਬੋ ਚੱਲ ਕੇ ਆਈਆਂ, ਸੁਲਤਾਨਪੁਰ ਸਾਹਿਬ ਤੋਂ ਗਈਆਂ ਨੇ, ਮੁਸਲਮਾਨ ਪੀਰ ਫਕੀਰ ਆਏ।